श्री गुरु तेग बहादुर साहिब के तीन सौ पचासवें शहीदी दिवस को समर्पित पंजाब सरकार की श्रद्धा और सत्कार से भरपूर पहल पंजाब के तेईस जिलों में गुरु साहिब के जीवन और बलिदान को दर्शाते लाइट एंड साउंड शो श्रीनगर गुरदासपुर फरीदकोट और तख्त श्री दमदमा साहिब तलवंडी साबो ऐसी अनंतपुर साहिब तक चार महान नगर कीर्तन तथा तेईस चौबीस और पच्चीस नवम्बर को अनंतपुर साहिब में होने वाले भव्य समागमों में मुख्यमंत्री सरदार भगवंत सिंह जी मान की और ऐसी सभी को नतमस्तक होने का हार्दिक अनुरोध आइए अपनी अटूट श्रद्धा और सत्कार के साथ इन समागमों का हिस्सा बने ਤੁਸੀਂ ਵੇਖ ਰਹੇ ਹੋ ਦਿਨਿਕ ਸਵੇਰਾ ਤੇ ਮੈਂ ਹਰਜੁਨ ਜੈਨ ਅੱਜ ਅਸੀਂ ਵਿਜੂ ਦਾ ਟਾਂਡਾ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਉਹਦੇ ਤਮੰਦ ਵਿੱਚ ਜੰਮੂ ਕਸ਼ਮੀਰ ਤੋਂ ਚੱਲ ਕੇ ਆਨੰਦਪੁਰ ਸਾਹਿਬ ਨੂੰ ਜਿਹੜਾ ਇਹ ਨਗਰ ਕੀਰਤਨ ਜਿਹੜਾ ਜਾ ਰਿਹਾ ਜਿਸ ਦਾ ਪੜਾ ਕੱਲ ਤਪਸਥਾਨ ਬਾਬਾ ਗੁਰਦਿਆਲ ਜੀ ਦੇ ਇਹ ਸੀਗਾ ਉੱਥੋਂ ਅੱਜ ਜੋ ਰਵਾਨਾ ਹੋ ਕੇ ਇਹ ਅੱਗੇ ਅੱਗੇ ਨੂੰ ਰਵਾਨਾ ਹੋ ਚੁੱਕਾ ਇਸ ਦੇ ਵਿੱਚ ਐਸਡੀਪੀ ਦੇ ਸ਼ਰੋਮੀ ਦੇ ਜਿਹੜੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਉਹ ਵੀ ਇਸ ਨਗਰ ਕੀਰਤਨ ਦੀ ਅਵਾਇ ਕਰ ਰਹੇ ਨੇ ਪਉਣਾ ਨਾਲ ਵੀ ਗੱਲਬਾਤ ਕਰਾਂਗੇ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਅੱਜ ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਨੇ ਤੇ ਲੋਕਾਂ ਦੀ ਜਿਹੜੀ ਆਈ ਸੰਗਤ ਦਾ ਕੀ ਕਹਿਣਾ ਚਾਹੁੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਤਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਨਾਲ ਸਹੀਦੀ ਗੁਰਗੋੜ ਸਾਡੇ 350 ਸਾਲਾਂ ਸ਼ਤਾਬ ਦੇ ਰੂਪ ਦੇ ਵਿੱਚ ਸਮੂਚਾ ਖਾਲਸਾ ਪੰਥ ਨਹੀਂ ਸਮੂਚਾ ਜਿਹੜਾ ਭਾਰਤ ਵਰਸ਼ਿਆ ਉਹ ਮਨਾ ਰਿਹਾ ਇਹ ਮਹਾਨ ਛੇਦੀ ਗੁਰਪੁਰਬ ਜੇ ਇਸ ਮਹਾਨ ਛੇਦੀ ਗੁਰਪੁਰਬ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦੂਸਰਿਆਂ ਦੇ ਲਈ ਆਪ ਸ਼ਹਾਦਤ ਦੇ ਕੇ ਧਰਮ ਦੀ ਆਜ਼ਾਦੀ ਤੇ ਇਸ ਪੰਗੋਲਖ ਦਾ ਸੱਭਿਆਚਾਰ ਪ੍ਰਾਤਨ ਬਿਰਸਾ ਜਿਹੜਾ ਉਹ ਕਾਇਮ ਕੀਤਾ ਤੇ ਮੈਂ ਅੱਜ ਮੈਂ ਬਾਤ ਕਰਦਾ ਸਮੁੱਚੇ ਭਾਰਤ ਵਰਸ਼ ਦੀਆਂ ਸੰਗਤਾਂ ਦਾ ਸਿੱਖ ਇਕੱਲੇ ਨਹੀਂ ਮੁਸਲਮਾਨ ਵੀਰ ਵੀ ਹਿੰਦੂ ਵੀਰ ਵੀ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾ ਰਹੇ। ਸੋ ਇਹ ਬਟਨ ਸਾਹਿਬ ਦੀ ਪਵਿੱਤਰ ਧਰਤੀ ਧੰਗ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਚਰਨਛੋਪਾ ਪ੍ਰਾਪਤ ਧਰਤੀ ਇਹ ਨਗਰ ਕੀਰਤਨ ਦੀ ਪ੍ਰੰਭਤਾ ਉੱਥੋਂ ਹੋਈ ਸੀ। ਅੱਜ ਰਾਤ ਕੱਲ ਇਹ ਇਸ ਮਹਾਨ ਤਪ ਸਥਾਨ ਬਾਬਾ ਬਿਵਾਨ ਸਿੰਘ ਜੀ ਦੇ ਸਥਾਨ ਤੇ ਰਾਤ ਦਾ ਵਿਸ਼ਰਾਮ ਸੀ ਤੇ ਹੁਣ ਅੰਮ੍ਰਿਤ ਵੇਲੇ ਇੱਥੋਂ ਚਾਲੇ ਪਾਏ ਆ ਇਹ ਗੁਰੂ ਪਾਤਸ਼ਾਹ ਦੀ ਕਿਰਪਾ 사ਤਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਕਾਰ ਦੇਵਸ ਰੂਪ ਦੇ ਵਿੱਚ ਇਹ ਜਿਹੜਾ ਮਹਾਨ ਨਗਰ ਕੀਰਤਨੇ ਦੀ ਪ੍ਰੰਪਤਾ ਕੀਤੀ ਗਈ ਸੀ ਸੋ ਉੱਥੇ ਵੀ ਬਹੁਤ ਵੱਡਾ ਸੰਗਤਾਂ ਦੇ ਵਿੱਚ ਸਿਆ ਸੀ ਤੇ ਜਿਉਂ ਪੰਜਾਬ ਦੇ ਵਿੱਚ ਵੀ ਪਹਰ ਪਾਇਆ ਪਹਿਲਾਂ ਜੰਮੂ ਦੇ ਵਿੱਚ ਉਦੋਂ ਰਾਤ 1 ਵਜੇ ਪਹੁੰਚੇ ਫੇਰ ਬਾਦ ਸਾਹਿਬ ਗੁਰਦੁਆਰੇ 1 ਵਜੇ ਤੇ ਰਾਤ ਐ ਸਥਾਨ ਤੇ ਵੀ ਤੇ ਸੰਗਤਾਂ ਦਾ ਗੁਰੂ ਪਾਤਸ਼ਾਹ ਨੂੰ ਨਾਤਮਸਤਕ ਹੋ ਰਹੀਆਂ ਸਮੁੱਚੇ ਤੌਰ ਦੇ ਉੱਤੇ ਉੱਥੇ ਗੁਰੂ ਪਾਤਸ਼ਾਹ ਦੇ ਅਨੰ ਸਿੱਖ ਜਿਹੜੇ ਪਿਆਰ ਵਾਲੇ ਸਿੱਖ ਜਿਨ੍ਹਾਂ ਨੂੰ ਸਤਗੁਰ ਜੀ ਨੇ ਬੜੇ ਵੱਡੇ ਹੀ ਸੀਰਬਾਤ ਬਖਸ਼ਿਸ਼ ਕੀਤੇ ਭਾਈ ਮਤੀਦਾਸ ਭਾਈ ਸਤੀਦਾਸ ਜੀ ਭਾਈ ਦਿਆਲਾ ਜੀ ਗੁਰੂ ਪਾਤਸ਼ਾਹ ਨੇ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਤਕਣਾ ਜਾਏ ਐਸੀ ਗੁਰਤੀ ਬਖਸ਼ਿਸ਼ ਕੀਤੀ ਆ ਰੇ ਚੱਲ ਗਏ ਉਬਾਲੇ ਗਏ ਰੂਹ ਚ ਸਾੜੇ ਗਏ ਪਰ ਗੁਰੂ ਵੱਲ ਮੁੱਖ ਕਰਕੇ ਗੁਰਸ਼ਬਦ ਦੇ ਵਿੱਚ ਸਤਿਗੁਰਾਂ ਨੇ ਚੁੱਭੀ ਲਵਾਈ ਦੁੱਖ ਨਹੀਂ ਲੱਗਣ ਦਿੱਤਾ ਸ਼ਹਾਦਤਾਂ ਪ੍ਰਾਪਤ ਕੀਤੀਆਂ ਉਥੇ ਕਲਗੀਧਰ ਪਾਤਸ਼ਾਹ ਦਾ 350 ਸਾਲਾ ਗ੍ਰਿਆਈ ਦਿਵਸ ਜਿਹਦੇ ਸਮਾਗਮ 23 ਤਰੀਕ ਨੂੰ ਉਸੇ ਪਵਿੱਤਰ ਭੋਰਾ ਸਾਹਿਬ ਦੇ ਸਥਾਨ ਦੇ ਉੱਤੇ ਜਿੱਥੇ ਸਤਿਗੁਰ ਜੀ ਨੂੰ ਗ੍ਰਿਆਈ ਬਖਸ਼ਿਸ਼ ਕੀਤੀ ਸੀ ਉਥੇ ਮਨਾਏ ਜਾਣੇ ਆ ਇਹ 29 ਤਰੀਕ ਤੱਕ ਵਿਵਸਥਾ ਸਾਰੇ ਇਹ 350 ਸਾਲਾ ਸ਼ਤਾਬਦੀ ਨੂੰ ਮਹਾਨ ਜਿਹੜੇ ਅਪਰਾਲੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਚੀਆਂ ਸਿੱਖ ਸੰਗਤਾਂ ਦੇ ਨਾਲ ਲੈ ਕੇ ਸਮੁੱਚੇ ਭਾਈਚਾਰਿਆਂ ਨੂੰ ਨਾਲ ਲੈ ਕੇ ਇਹ ਜਿਹੜੇ ਆ ਇਹ ਯਤਨ ਆਰੰਭੇ ਸੀ ਤੇ ਮੈਂ ਧੰਨਵਾਦ ਕਰਦਾ ਸਮੂਚੀਆਂ ਸੰਗਤਾਂ ਦਾ ਧੋਬੜੀ ਸਾਹਿਬ ਵਾਲਾ ਮਹਾਨ ਨਗਰ ਕੀਰਤਨ ਕੱਲ ਸਵੇਰੇ ਦੂਖਨਵਾਰਨ ਗੁਰਦੁਆਰਾ ਪਟਿਆਲਾ ਪਹੁੰਚ ਜਾਣਾ 23 ਨੂੰ ਉਹਨਾਂ ਦੀ ਸਮਾਪਤੀ ਹੋਣੀ ਹੈ ਇਸ ਮਹਾਨ ਨਗਰ ਕੀਰਤਨ ਦੀ 18 ਅੱਜ ਤਰੀਕਿਆ ਜਾਂ ਕੱਲ ਨੂੰ ਇਹ ਦੀ ਆਪਣੇ ਜਾ ਕੇ ਸੰਪੂਰਨਤਾ ਹੋਣੀ ਆ ਗੁਰੂ ਚਰਨਾਚ ਅਰਦਾਸ ਆ ਸੰਤ ਬਾਬਾ ਗਰਦੇਵਾਲ ਸਿੰਘ ਜੀ ਜਿਹੜੇ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਇੱਕ ਧਿਰ ਨਹੀਂ ਇੱਕ ਥੰਮ੍ਹ ਬਣ ਕੇ ਸਾਡੇ ਨਾਲ ਚੱਲਦੇ ਆ ਸੋ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਰਾਤ ਦਾ ਬਿਸ਼ਰਾਮ ਸੀ ਪਹਿਲਾਂ ਜਦੋਂ ਨਨਕਾਣਾ ਸਾਹਿਬ ਵਾਲਾ ਨਗਰ ਕੀਰਤਨ ਆ ਉਦੋਂ ਵੀ ਰਾਤ ਦਾ ਬਿਸ਼ਰਾਮ ਇੱਥੇ ਸੀ ਸੋ ਗੁਰੂ ਸਾਹਿਬ ਜੀ ਕਿਰਪਾ ਕਰਨ ਇਸ ਮਹਾਨ ਪਵਿੱਤਰ ਆਤਮਾ ਨੂੰ ਜਿਹੜੀ ਸਾਰਿਆਂ ਸਮੂਹ ਗੁਰਨਾਨਕ ਨਾਮ ਲੈਵਾ ਮਾਈ ਭਾਈ ਨੂੰ ਬਾਣੀ ਤੇ ਬਾਣੇ ਨਾਲ ਜੋੜਦੇ ਆ ਸਤਿਗੁਰ ਜੀ ਦੇ ਅਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਤਾਂ ਕਿ ਕੌਮ ਦੀ ਇਸੇ ਤਰ੍ਹਾਂ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਰਹਿਣ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਬਣ ਸਤਿਸ਼ਣ ਨੇ ਬਹੁਤ ਸਹਿਯੋਗ ਕੀਤਾ ਸਿਰ ਐਸਜੀਪੀਸੀ ਦੇ ਅਫਸਰਾਂ ਤੋਂ ਲੋੜ ਨਹੀਂ ਪਰ ਫਿਰ ਵੀ ਜੰਮੂ ਕਸ਼ਮੀਰ ਜਦੋਂ ਅਸੀਂ ਨਾਲ ਤੁਰੇ ਸੀ ਫਿਰ ਤੋਂ ਪ੍ਰਸ਼ਾਸਨ ਨੇ ਪੂਰਾ ਸਹਿਯੋਗ ਦਿੱਤਾ ਪਰ ਜੋ ਪੰਜਾਬ ਵੀ ਜਿਹੜੇ ਪ੍ਰਸ਼ਾਸਨ ਦਾ ਕੰਮ ਰਿਆ ਜਦੋਂ ਅਸੀਂ ਗਵਰਨਰ ਜੰਮੂ ਕੇ ਸਬੇਰ ਨੂੰ ਮਿਲੇ ਸਗੇ ਤੇ ਉਹਨਾਂ ਨੇ ਉਸ ਦਿਨ ਇੰਸ਼ੋਰੈਂਸ ਵੀ ਦਵਾਈ ਸੀ ਕਿ ਅਸੀਂ ਪੂਰਨ ਤੌਰ ਤੇ ਸਹਿਯੋਗ ਕਰਾਂਗੇ ਤੇ ਮੈਨੂੰ ਸੰਤੋਸ਼ਤੀ ਆ ਕਿ ਬਹੁਤ ਵੱਡਾ ਸਹਿਯੋਗ ਉਹਨਾਂ ਨੇ ਬਖਸ਼ਿਆ ਇਹ ਥੋੜਾ ਜਿਹਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਉੱਥੇ ਨਾਲੋਂ ਵੱਖਰੇ ਆ ਕਿਉਂਕਿ ਇੱਥੇ ਸਰਕਾਰ ਜਿਹੜੀ ਆਪਣੇ ਤੌਰ ਤੇ ਧਰਮ ਨੂੰ ਕੈਪਚਰ ਕਰਨ ਦਾ ਯਤਨ ਕਰ ਰਹੀ ਸਮਾਗਮ ਆਪਣੇ ਤੌਰ ਤੇ ਰੱਖ ਰਹੀ ਆ ਪਰ ਇੱਥੇ ਪੰਜਾਬ ਦੀ ਧਰਤੀ ਆ ਗੁਰੂ ਖਾਲਸਾ ਜਿਹੜਾ ਆ ਇਹੋ ਸਾਡੀ ਫੋਰਸ ਆ ਤੇ ਤੁਸੀਂ ਦੇਖਦੇ ਆ ਕਿਵੇਂ ਸਾਡੇ ਜਿਹੜੇ ਸਾਰੇ ਮੁਲਾਜ਼ਮ ਕਿਵੇਂ ਸਾਡੇ ਸਾਰੇ ਗੁਰੂ ਕੇ ਸਿੱਖ ਇਹਨੂੰ ਆਪ ਹੀ ਕੰਟਰੋਲ ਕਰ ਲੈਂਦੇ ਆ ਇਹ ਗੁਰੂ ਦੀ ਬਖਸ਼ਿਸ਼ ਆ ਸਾਹੀ ਸਾਹਿਬ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਮਦਦ ਕੀਤੀ ਜਾ ਰਹੀ ਹੈ ਉਸ ਬਾਰੇ ਕੀ ਚਲੋ ਇਹ ਮੈਂ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਸਰਕਾਰ ਆਪਣੇ ਸਰਕਾਰੀ ਕੰਮ ਕਰੇ ਧਾਰਮਿਕ ਕਾਰਜ ਜਿਹੜੇ ਆ ਉਹ ਧਾਰਮਿਕ ਜਥੇਬੰਦੀਆਂ ਹੀ ਉਹਨਾਂ ਨੂੰ ਹੀ ਸੌਂਦੇ ਆ ਪਰ ਚਲੋ ਹਟੇ ਨਹੀਂਗੇ ਹੁਣ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਜਿਹੜੇ ਕਾਰਜ ਕਰਨ ਵਾਲੇ ਸੀ ਉਹ ਤਾਂ ਹਲੇ ਖੜੇ ਓਦਾਂ ਦੇ ਓਦਾਂ ਹੀ ਆ ਮੈਂ ਹੁਣ ਸੜਕ ਦੇ ਵਿੱਚ ਹੀ ਆਉਣਾ ਤੁਰਿਆ ਜਾ ਆਨੰਦਪੁਰ ਦੀ ਧਰਤੀ ਨੂੰ ਜਾਨਣਾ ਤੇ ਆਪਾਂ ਦੇਖਦੇ ਹਾਂ ਕੀ ਆ ਲਿਆ ਮੈਂ ਕਹਿੰਦਾ ਨਗਰ ਕੀਰਤਨ ਮੇਰੀ ਮੇਰੀ ਬੇਨਤੀ ਸੁਣ ਲਓ ਸਰਕਾਰ ਹੁੰਦੀ ਸਰਕਾਰ ਦੇ ਕੰਮਾਂ ਲਈ ਲੋਕਾਂ ਦੀ ਵੈਲਫੇਅਰ ਲਈ ਇਹ ਜਿਹੜੇ ਧਾਰਮਿਕ ਕਾਰਜੇ ਧਾਰਮਿਕ ਜਥੇਬੰਦੀਆਂ ਨੂੰ ਸੌਂਦੇ ਆ ਪਹਿਲਾਂ ਆਪਾਂ ਦੇਖਦੇ ਹਾਂ ਇੱਕ ਜੰਮੂ ਕਸ਼ਮੀਰ ਕੀਤਾ ਸੀ ਉਹਦਾ ਕੀ ਹਾਲ ਹੋਇਆ ਹੁਣ ਆਈ ਨਹੀਂ ਭਾਈ ਜੈਤਾ ਜੀ ਦੀ ਯਾਦ ਦੇ ਵਿੱਚ ਉੱਥੇ ਇੱਕ ਤਸਵੀਰ ਸਜੋਬਤ ਕੀਤੀ ਆ ਤੇ ਉਹਦੇ ਵਿੱਚ ਸਤਗੁਰਾਂ ਦੇ ਹੱਥ 'ਚ ਖੰਡਾ ਤੇ ਪੈਰਾਂ ਦੇ ਵਿੱਚ ਜੋੜਾ ਪਾਇਆ ਸੋ ਇਦਾਂ ਦੀਆਂ ਹੋ ਜਾਂਦੀਆਂ ਜਿਹੜੀਆਂ ਗੱਲਾਂ ਕਿਉਂਕਿ ਸਰਕਾਰ ਦੇ ਕਾਰ ਸਰਕਾਰ ਕਰਦੀ ਮੈਂ ਕੱਢਣ ਨੂੰ ਨਹੀਂ ਕਹਿੰਦਾ ਬਈ ਕੱਢਣ ਨੂੰ ਨਾ ਕੱਢਣ ਪਰ ਧਾਰਮਿਕ ਜਥਿਆਂ ਬੰਦੀਆਂ ਦੇ ਕਾਰਜ ਆ ਇਹ ਉਹਨਾਂ ਨੇ ਸੌਂਦੇ ਆ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਉਹਦੇ ਸਬੰਧ ਵਿੱਚ ਜੰਮੂ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਨੂੰ ਜਿਹੜਾ ਇਹ ਨਗਰ ਕੀਰਤਨ ਜਿਹੜਾ ਜਾ ਰਿਹਾ ਜਿਸ ਦਾ ਪੜਾ ਕੱਲ ਤਪਸਥਾਨ ਬਾਬਾ ਗੁਰਦਿਆਲ ਜੀ ਦੇ ਸੀਗਾ ਉੱਥੋਂ ਅੱਜ ਜੋ ਰਵਾਨਾ ਹੋ ਕੇ ਇਹ ਅੱਗੇ ਅੱਗੇ ਨੂੰ ਰਵਾਨਾ ਹੋ ਚੁੱਕਾ ਇਸ ਦੇ ਵਿੱਚ ਐਸਡੀਪੀ ਦੇ ਸ਼ਰੋਮੀ ਦੇ ਜਿਹੜੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਉਹ ਵੀ ਇਸ ਨਗਰ ਕੀਰਤਨ ਦੀ ਅਵਾਇ ਕਰ ਰਹੇ ਨੇ ਪਉਣਾ ਨਾਲ ਵੀ ਗੱਲਬਾਤ ਕਰਾਂਗੇ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਅੱਜ ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਨੇ ਤੇ ਲੋਕਾਂ ਦੀ ਜਿਹੜੀ ਆਈ ਸੰਗਤ ਦਾ ਕੀ ਕਹਿਣਾ ਚਾਹੁੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਤਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਨਾਲ ਸਹੀਦੀ ਗੁਰਗੋੜ ਸਾਢੇ 350 ਸਾਲਾਂ ਸ਼ਤਾਬ ਦੇ ਰੂਪ ਦੇ ਵਿੱਚ ਸਮੁੱਚਾ ਖਾਲਸਾ ਪੰਥ ਨਹੀਂ ਸਮੁੱਚਾ ਜਿਹੜਾ ਭਾਰਤ ਵਰਸ਼ਿਆ ਉਹ ਮਨਾ ਰਿਹਾ ਹਾਂ ਇਹ ਮਹਾਨ ਛੇਦੀ ਗੁਰਪੁਰਬ ਜੇ ਇਸ ਮਹਾਨ ਛੇਦੀ ਗੁਰਪੁਰਬ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦੂਸਰਿਆਂ ਦੇ ਲਈ ਆਪ ਸ਼ਹਾਦਤ ਦੇ ਕੇ ਧਰਮ ਦੀ ਆਜ਼ਾਦੀ ਤੇ ਇਸ ਪੰਗੋਲਖ ਦਾ ਸੱਭਿਆਚਾਰ ਪ੍ਰਾਤਨ ਬਿਰਸਾ ਜਿਹੜਾ ਉਹ ਕਾਇਮ ਕੀਤਾ ਤੇ ਮੈਂ ਅੱਜ ਸਰਬਾਤ ਕਰਦਾ ਸਮੁੱਚੇ ਭਾਰਤ ਵਰਸ਼ ਦੀਆਂ ਸੰਗਤਾਂ ਦਾ ਸਿੱਖ ਇਕੱਲੇ ਨਹੀਂ ਮੁਸਲਮਾਨ ਵੀਰ ਵੀ ਹਿੰਦੂ ਵੀਰ ਵੀ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾ ਰਹੇ। ਸੋ ਇਹ ਬਟਨ ਸਾਹਿਬ ਦੀ ਪਵਿੱਤਰ ਧਰਤੀ ਧੰਗ ਗੁਰੂ ਨਾਨਕ ਦੇ ਪਾਤਸ਼ਾਹ ਦੀ ਚਰਨਛੋਪਾ ਪ੍ਰਾਪਤ ਧਰਤੀ ਇਹ ਨਗਰ ਕੀਰਤਨ ਦੀ ਪ੍ਰੰਭਤਾ ਉੱਥੋਂ ਹੋਈ ਸੀ। ਅੱਜ ਰਾਤ ਕੱਲ ਇਹ ਇਸ ਮਹਾਨ ਤਫਸਤਾਨ ਬਾਬਾ ਭਵਾਨ ਸਿੰਘ ਜੀ ਦੇ ਸਥਾਨ ਤੇ ਰਾਤ ਦਾ ਵਿਸ਼ਰਾਮ ਸੀ ਤੇ ਹੁਣ ਅਬਰਤ ਵੇਲੇ ਇੱਥੋਂ ਚਾਲੇ ਪਾਏ ਆ ਇਹ ਗੁਰੂ ਪਾਤਸ਼ਾਹ ਦੀ ਕਿਰਪਾ 사ਤਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਕਾਰ ਦੇਵਸ ਰੂਪ ਦੇ ਵਿੱਚ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ ਦੀ ਪ੍ਰੰਪਤਾ ਕੀਤੀ ਗਈ ਸੀ ਸੋ ਉੱਥੇ ਵੀ ਬਹੁਤ ਵੱਡਾ ਸੰਗਤਾਂ ਦੇ ਵਿੱਚ ਆਸਿਆ ਸੀ ਤੇ ਜਿਉਂ ਪੰਜਾਬ ਦੇ ਵਿੱਚ ਵੀ ਪਹਰ ਪਾਇਆ ਪਹਿਲਾਂ ਜੰਮੂ ਦੇ ਵਿੱਚ ਉਦੋਂ ਰਾਤ 1 ਵਜੇ ਪਹੁੰਚੇ ਫਿਰ ਬਾਦ ਸਾਹਿਬ ਗੁਰਦੁਆਰੇ 1 ਵਜੇ ਤੇ ਰਾਤ ਐ ਸਥਾਨ ਤੇ ਵੀ ਤੇ ਸੰਗਤਾਂ ਦਾ ਗੁਰੂ ਪਾਤਸ਼ਾਹ ਨੂੰ ਨਾਤਮਸਤਕ ਹੋ ਰਹੀਆਂ ਸਮੁੱਚੇ ਤੌਰ ਦੇ ਉੱਤੇ ਉੱਥੇ ਗੁਰੂ ਪਾਤਸ਼ਾਹ ਦੇ ਅਨੰ ਸਿੱਖ ਜਿਹੜੇ ਪਿਆਰ ਵਾਲੇ ਸਿੱਖ ਜਿਨ੍ਹਾਂ ਨੂੰ ਸਤਗੁਰ ਜੀ ਨੇ ਬੜੇ ਵੱਡੇ ਈ ਸੀਰਬਾਤ ਬਖਸ਼ਿਸ਼ ਕੀਤੇ ਭਾਈ ਮਤੀਦਾਸ ਭਾਈ ਸਤੀਦਾਸ ਜੀ ਭਾਈ ਦਿਆਲਾ ਜੀ ਗੁਰੂ ਪਾਤਸ਼ਾਹ ਨੇ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਤਕਣਾ ਜਾਏ ਐਸੀ ਗੁਰਤੀ ਬਖਸ਼ਿਸ਼ ਕੀਤੀ ਆ ਰੇ ਚੱਲ ਗਏ ਉਵਾਲੇ ਗਏ ਰੂਚ ਸਾੜੇ ਗਏ ਪਰ ਗੁਰੂ ਵੱਲ ਮੁੱਖ ਕਰਕੇ ਗੁਰਸ਼ਬਦ ਦੇ ਵਿੱਚ ਸਤਿਗੁਰਾਂ ਨੇ ਚੁੱਭੀ ਲਵਾਈ ਦੁੱਖ ਨਹੀਂ ਲੱਗਣ ਦਿੱਤਾ ਸ਼ਹਾਦਤਾਂ ਪ੍ਰਾਪਤ ਕੀਤੀਆਂ ਉਥੇ ਕਲਗੀਧਰ ਪਾਤਸ਼ਾਹ ਦਾ 350 ਸਾਲਾ ਗ੍ਰਿਆਈ ਦਿਵਸ ਜਿਹਦੇ ਸਮਾਗਮ 23 ਤਰੀਕ ਨੂੰ ਉਸੇ ਪਵਿੱਤਰ ਭੋਰਾ ਸਾਹਿਬ ਦੇ ਸਥਾਨ ਦੇ ਉੱਤੇ ਜਿੱਥੇ ਸਤਿਗੁਰ ਜੀ ਨੂੰ ਗ੍ਰਿਆਈ ਬਖਸ਼ਿਸ਼ ਕੀਤੀ ਸੀ ਉਥੇ ਮਨਾਏ ਜਾਣੇ ਆ ਇਹ 29 ਤਰੀਕ ਤੱਕ ਵਿਵਸਥਾ ਸਾਰੇ ਇਹ 350 ਸਾਲਾ ਸ਼ਤਾਬਦੀ ਨੂੰ ਮਹਾਨ ਜਿਹੜੇ ਅਪਰਾਲੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸਿੱਖ ਸੰਗਤਾਂ ਦੇ ਨਾਲ ਲੈ ਕੇ ਸਮੁੱਚੇ ਭਾਈਚਾਰਿਆਂ ਨੂੰ ਨਾਲ ਲੈ ਕੇ ਇਹ ਜਿਹੜੇ ਆ ਇਹ ਯਤਨ ਆ ਰੰਭੇ ਸੀ ਤੇ ਮੈਂ ਧੰਨਵਾਦ ਕਰਦਾ ਸਮੁੱਚੀਆਂ ਸੰਗਤਾਂ ਦਾ ਧੋਮੜੀ ਸਾਹਿਬ ਵਾਲਾ ਵੀ ਮਹਾਨ ਨਗਰ ਕੀਰਤਨ ਕੱਲ ਸਵੇਰੇ ਦੂਖਨਵਾਰਨ ਗੁਰਦੁਆਰਾ ਪਟਿਆਲਾ ਪਹੁੰਚ ਜਾਣਾ 23 ਨੂੰ ਉਹਨਾਂ ਦੀ ਸਮਾਪਤੀ ਹੋਣੀ ਐ ਇਸ ਮਹਾਨ ਨਗਰ ਕੀਰਤਨ ਦੀ 18 ਅੱਜ ਤਰੀਕਿਆ ਜਾਂ ਕੱਲ ਨੂੰ ਇਹ ਦੀ ਆਪਣੇ ਜਾ ਕੇ ਸੰਪੂਰਨਤਾ ਹੋਣੀ ਆ ਗੁਰੂ ਚਰਨਾ ਚ ਅਰਦਾਸ ਆ ਸੰਤ ਬਾਬਾ ਗੁਰਦੇਵਾਲ ਸਿੰਘ ਜੀ ਜਿਹੜੇ ਹਮੇਸ਼ਾ ਹੀ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਇੱਕ ਧੀਰ ਨਹੀਂ ਇੱਕ ਥੰਮ੍ਹ ਬਣ ਕੇ ਸਾਡੇ ਨਾਲ ਚੱਲਦੇ ਆ ਸੋ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਰਾਤ ਦਾ ਬਿਸ਼ਰਾਮ ਸੀ ਪਹਿਲਾਂ ਜਦੋਂ ਨਨਕਾਣਾ ਸਾਹਿਬ ਵਾਲਾ ਨਗਰ ਕੀਰਤਨ ਆ ਉਦੋਂ ਵੀ ਰਾਤ ਦਾ ਬਿਸ਼ਰਾਮ ਇੱਥੇ ਸੀ ਸੋ ਗੁਰੂ ਸਾਹਿਬ ਜੀ ਕਿਰਪਾ ਕਰਨ ਇਸ ਮਹਾਨ ਪਵਿੱਤਰ ਆਤਮਾ ਨੂੰ ਜਿਹੜੀ ਸਾਰਿਆਂ ਸਮੂਹ ਗੁਰਨਾਨਕ ਨਾਮ ਲੈਵਾ ਮਾਈ ਭਾਈ ਨੂੰ ਬਾਣੀ ਤੇ ਬਾਣੇ ਨਾਲ ਜੋੜਦੇ ਆ ਸਤਿਗੁਰ ਜੀ ਦੇ ਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਤਾਂ ਕਿ ਕੌਮ ਦੀ ਇਸੇ ਤਰ੍ਹਾਂ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਰਹਿਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਬਹਿ ਜੀ ਪ੍ਰਸ਼ਾਸਨ ਨੇ ਬਹੁਤ ਸਹਿਯੋਗ ਕੀਤਾ ਕਿਉਂ ਐਸਜੀਪੀਸੀ ਕਾਫੀ ਸਰਸਾ ਤੁਹਾਨੂੰ ਲੋੜ ਨਹੀਂ ਪਰ ਫਿਰ ਵੀ ਜੰਮੂ ਕਸ਼ਮੀਰ ਜਦੋਂ ਅਸੀਂ ਨਾਲ ਤੁਰੇ ਸੀ ਫਿਰ ਤੋਂ ਪ੍ਰਸ਼ਾਸਨ ਨੇ ਪੂਰਾ ਸਹਿਯੋਗ ਦਿੱਤਾ ਪਰ ਜੋ ਪੰਜਾਬ ਦੀ ਜਿਹੜੇ ਪ੍ਰਸ਼ਾਸਨ ਦਾ ਜੱਸਰ ਆ ਜਦੋਂ ਅਸੀਂ ਗਵਰਨਰ ਜੰਮੂ ਕਸ਼ਮੀਰ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਉਸ ਦਿਨ ਅਸ਼ੋਰੈਂਸ ਵੀ ਦਵਾਈ ਸੀ ਕਿ ਅਸੀਂ ਪੂਰਨ ਤੌਰ ਤੇ ਸਹਿਯੋਗ ਕਰਾਂਗੇ ਤੇ ਮੈਨੂੰ ਸੰਤੋਸ਼ਤੀ ਆ ਕਿ ਬਹੁਤ ਵੱਡਾ ਸਹਿਯੋਗ ਉਹਨਾਂ ਨੇ ਬਖਸ਼ਿਆ ਇਹ ਥੋੜਾ ਜਿਹਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਉੱਥੇ ਨਾਲੋਂ ਵੱਖਰੇ ਆ ਕਿਉਂਕਿ ਇੱਥੇ ਸਰਕਾਰ ਜਿਹੜੀ ਆਪਣੇ ਤੌਰ ਤੇ ਧਰਮ ਨੂੰ ਕੈਪਚਰ ਕਰਨ ਦਾ ਯਤਨ ਕਰ ਰਹੀ ਸਮਾਗਮ ਆਪਣੇ ਤੌਰ ਤੇ ਰੱਖ ਰਹੀ ਆ ਪਰ ਇੱਥੇ ਪੰਜਾਬ ਦੀ ਧਰਤੀ ਆ ਗੁਰੂ ਖਾਲਸਾ ਜਿਹੜਾ ਆ ਇਹੋ ਸਾਡੀ ਫੋਰਸ ਆ ਤੇ ਤੁਸੀਂ ਦੇਖਦੇ ਆ ਕਿਵੇਂ ਸਾਡੇ ਜਿਹੜੇ ਸਾਰੇ ਮੁਲਾਜ਼ਮ ਕਿਵੇਂ ਸਾਡੇ ਸਾਰੇ ਗੁਰੂ ਕੇ ਸਿੱਖ ਇਹਨੂੰ ਆਪ ਹੀ ਕੰਟਰੋਲ ਕਰ ਲੈਂਦੇ ਆ ਇਹ ਗੁਰੂ ਦੀ ਬਖਸ਼ਿਸ਼ ਆ ਸਾਹੀ ਸਾਹਿਬ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਨਗਰ ਕੰਟੇ ਜਾ ਰਹੇ ਨੇ ਇਸ ਬਾਰੇ ਕੀ ਚਲੋ ਇਹ ਮੈਂ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਸਰਕਾਰ ਆਪਣੇ ਸਰਕਾਰੀ ਕੰਮ ਕਰੇ ਧਾਰਮਿਕ ਕਾਰਜ ਜਿਹੜੇ ਆ ਉਹ ਧਾਰਮਿਕ ਜਥੇਬੰਦੀਆਂ ਹੀ ਉਹਨਾਂ ਨੂੰ ਹੀ ਸੌਂਦੇ ਆ ਪਰ ਚਲੋ ਹਟੇ ਨਹੀਂਗੇ ਹੁਣ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਜਿਹੜੇ ਕਾਰਜ ਕਰਨ ਵਾਲੇ ਸੀ ਉਹ ਤਾਂ ਹਲੇ ਖੜੇ ਉਦਾਂ ਦੇ ਉਦਾਂ ਹੀ ਆ ਮੈਂ ਹੁਣ ਛੜਕ ਦੇ ਵਿੱਚ ਹੀ ਆਉਣਾ ਤੁਰਿਆ ਜਾ ਆਨੰਦਪੁਰ ਦੀ ਧਾਰਤੀ ਨੂੰ ਜਾਨਣਾ ਤੇ ਆਪਾਂ ਦੇਖਦੇ ਹਾਂ ਕੀ ਆ ਲਿਆ ਨਗਰ ਜਿੱਤ ਨਹੀਂ ਘਟਣਾ ਚਾਹੀਦਾ ਮੈਂ ਕਹਿੰਦਾ ਨਗਰ ਕੀਰਤਨ ਮੇਰੀ ਮੇਰੀ ਬੇਨਤੀ ਸੁਣ ਲਓ ਸਰਕਾਰ ਹੁੰਦੀ ਸਰਕਾਰ ਦੇ ਕੰਮਾਂ ਲਈ ਲੋਕਾਂ ਦੀ ਵੈਲਫੇਅਰ ਲਈ ਇਹ ਜਿਹੜੇ ਧਾਰਮਿਕ ਕਾਰਜ ਧਾਰਮਿਕ ਜਥੇਬੰਦੀਆਂ ਨੂੰ ਸੌਂਦੇ ਆ ਪਹਿਲਾਂ ਆਪਾਂ ਦੇਖਦੇ ਹਾਂ ਇੱਕ ਜੰਮੂ ਕਸ਼ਮੀਰ ਹਕੀਤਾ ਸੀ ਉਹਦਾ ਕੀ ਹਾਲ ਹੋਇਆ ਹੁਣ ਆਈ ਨਹੀਂ ਭਾਈ ਜੈਤਾ ਜੀ ਦੀ ਜਾਤ ਦੇ ਵਿੱਚ ਉੱਥੇ ਇੱਕ ਤਸਵੀਰ ਸਿਰੋਮਿਤ ਕੀਤੀ ਆ ਤੇ ਉਹਦੇ ਵਿੱਚ ਸਤਗੁਰਾਂ ਦੇ ਹੱਥ 'ਚ ਖੰਡਾ ਤੇ ਪੈਰਾਂ ਦੇ ਵਿੱਚ ਜੋੜਾ ਪਾਇਆ ਸੋ ਇਦਾਂ ਦੀਆਂ ਹੋ ਜਾਂਦੀਆਂ ਜਿਹੜੀਆਂ ਗੱਲਾਂ ਕਿਉਂਕਿ ਸਰਕਾਰ ਦੇ ਕਾਰ ਸਰਕਾਰ ਕਰਦੀ ਮੈਂ ਕੱਢਣ ਨੂੰ ਨਹੀਂ ਕਹਿੰਦਾ ਕੱਢਣ ਨੂੰ ਨਾ ਕੱਢਣ ਪਰ ਧਾਰਮਿਕ ਜਥੇਬੰਦੀਆਂ ਦੇ ਕਾਰਜ ਆ ਇਹ ਉਹਨਾਂ ਨੂੰ ਹੀ ਸੌਂਦੇ ਆ ਤੁਸੀਂ ਦੇਖਦੇ ਰਹੋ ਦੇਨੀ ਚੋਰਾਜ ਮੈਂ ਹਰ ਦੁਜੈਣ ਟਾਂਡਾ ਔੜਮੜ